ਮੈਂ ਬਹੁਤਾ ਅਸੂਲੀ ਜਿਹਾ ਨਹੀਂ ਹੈਗਾ, ਮੈਂ ਨਾ ਹੀ ਐ ਤੜਿੰਗਣ ਵਾਲਾ ਵੀ ਮੈਂ ਤਾਂ ਲੈ ਲਿਆ ਸਟੈਂਡ ਤਾਂ ਲੈ ਲਿਆ।
ਹੂੰ ਹੂੰ।
2 ਮਿੰਟ ਲਈ ਮੈਨੂੰ ਗੁੱਸਾ ਵੀ ਆ ਜਾਂਦਾ, 2 ਮਿੰਟ 'ਚ ਮੈਂ ਯਾਰ ਕੋਈ ਨਹੀਂ, ਮੇਰੀ ਗਲਤੀ ਹੋਵੇ ਕੋਈ ਗੱਲ ਨਹੀਂ।
ਅੱਛਾ, ਬਹੁਤ ਸਾਰੇ ਲੋਕਾਂ ਨੇ ਇਹ ਸਵਾਲ ਵੀ ਚੱਕਿਆ ਵੀ ਕਹਿੰਦੇ ਵੀ ਜਿਹੜਾ ਜਿਹੜਾ ਹਮਲਾ ਹੋਇਆ ਗੱਡੀ ਤੇ, ਉਹ ਦੀਪ ਢਿੱਲੋਂ ਨੇ ਆਪ ਕਰਾਇਆ ਸੀ, ਵੀ ਉਹਨੂੰ ਕੋਈ ਪੰਜਾਬ ਦੇ ਵਿੱਚ ਉਹਦੀ ਚਰਚਾ ਘੱਟ ਸੀ, ਉਹਨੇ ਪੰਜਾਬ ਚ ਆਉਣਾ ਸੀ ਤੇ ਇਸ ਕਰਕੇ ਵੀ ਦੀਪ ਢਿੱਲੋਂ ਨੇ ਆਪ ਹੀ ਹਮਲਾ ਕਰਾ।
ਅੱਛਾ, ਹਾਂ ਹਾਂ।
ਹੂੰ।
ਦੂਜਾ ਸ਼ੀਸ਼ਾ ਮੈਨੂੰ ਲੱਗਦਾ ਐਂ ਤੋੜ ਗਏ ਵੀ ਉਹ 'ਚ ਕੁਛ ਲੱਭਿਆ ਨਹੀਂ, ਵੀ ਇੰਨਾ ਮੱਥਾ ਮਾਰਿਆ ਹਨਾ, ਤੇ ਉਹ ਇਹਦੇ ਕਰਕੇ ਉਹ ਤੋੜ ਗਏ।
ਅੱਛਾ, ਵੀ ਦੀਪ ਨੇ ਉੱਥੇ ਘਰ ਲੈ ਲਿਆ, ਕਹਿੰਦੇ ਵੀ ਉਹ ਘਰ ਇਹੋ ਜਿਹੀ ਜਗ੍ਹਾ ਤੇ ਲੈ ਲਿਆ, ਉਹ ਵਿਕਦਾ ਨਹੀਂ ਸੀ।
ਉਹ ਹੁਣ ਵੀ ਨਹੀਂ ਵਿਕਦਾ ਭਰਾਵਾ।
ਜ਼ਿੰਦਗੀ 'ਚ ਕਿਤੇ ਘਾਟਾ ਖਾਧਾ ਕੋਈ ਜਾਂ ਜਿਹਦਾ ਅਫਸੋਸ ਹੋਵੇ? ਅੱਛਾ, ਬਹੁਤ ਸਾਰੇ ਲੋਕਾਂ ਨੇ ਇਹ ਸਵਾਲ ਵੀ ਚੱਕਿਆ ਵੀ ਕਹਿੰਦੇ ਵੀ ਜਿਹੜਾ ਜਿਹੜਾ ਹਮਲਾ ਹੋਇਆ ਗੱਡੀ ਤੇ, ਉਹ ਦੀਪ ਢਿੱਲੋਂ ਨੇ ਆਪ ਕਰਾਇਆ ਸੀ, ਵੀ ਉਹਨੂੰ ਕੋਈ ਪੰਜਾਬ ਦੇ ਵਿੱਚ ਉਹਦੀ ਚਰਚਾ ਘੱਟ ਸੀ, ਉਹਨੇ ਪੰਜਾਬ ਚ ਆਉਣਾ ਸੀ ਤੇ ਇਸ ਕਰਕੇ ਵੀ ਦੀਪ ਢਿੱਲੋਂ ਨੇ ਆਪ ਹੀ ਹਮਲਾ ਕਰਾ ਲਿਆ।
ਅੱਛਾ, ਹਾਂ ਹਾਂ।
ਇਹ ਗੱਲ 'ਚ
ਨਹੀਂ ਨਹੀਂ, ਬੜਾ ਕੁਛ ਹੋਇਆ ਔਰ ਬੜਾ ਲੋਕਾਂ ਦੀਆਂ ਗੱਲਾਂ, ਜਿੰਨੇ ਮੂੰਹ ਉਨੀਆਂ ਗੱਲਾਂ।
ਹੂੰ।
ਪਰ ਸੀਗਾ ਚੱਕਰ ਇਹ ਵੀ ਉੱਥੇ ਸਾਰਿਆਂ ਨੂੰ ਪਤਾ ਹਰੇਕ ਨੂੰ, ਬਰੈਂਪਟਨ 'ਚ ਗੱਡੀ ਤੁਸੀਂ ਖੜ੍ਹਾ ਨਹੀਂ ਸਕਦੇ ਹੈ ਨਾ।
ਅੱਛਾ।
ਸਾਰੇ ਕੈਨੇਡਾ ਵਾਲੇ ਹੋਰ ਵੀ ਬੰਦੇ, ਗੱਡੀ ਤੁਸੀਂ ਰਾਤ ਨੂੰ ਕਿਤੇ ਖੜ੍ਹੀ ਆ, ਉਹ ਗੱਡੀ ਖੜ੍ਹੀ ਸੀ, ਉਹ ਸ਼ੀਸ਼ੇ ਤੋੜੇ ਅਤੇ ਇੱਕ ਸ਼ੀਸ਼ਾ ਟੁੱਟਿਆ ਇਸ ਕਰਕੇ ਵੀ ਮੈਂ ਚੋਰੀ ਕਰਨ ਵਾਸਤੇ, ਦੂਜਾ ਸ਼ੀਸ਼ਾ ਮੈਨੂੰ ਲੱਗਦਾ ਐਂ ਤੋੜ ਗਏ ਵੀ ਉਹ 'ਚ ਕੁਛ ਲੱਭਿਆ ਨਹੀਂ, ਵੀ ਇੰਨਾ ਮੱਥਾ ਮਾਰਿਆ ਹੈ ਨਾ, ਅਤੇ ਉਹ ਇਹਦੇ ਕਰਕੇ ਉਹ ਤੋੜ ਗਏ ਅਤੇ ਉਹ 'ਚੋਂ ਸਮਾਨ ਸਮੂਨ ਮਾੜਾ ਮੋਟਾ ਲੈ ਗਏ ਕੱਢ ਕੇ।
ਹੂੰ ਹੂੰ। ਅੱਛਾ ਅੱਛਾ। ਇੱਕ ਗੱਲ ਇਹ ਵੀ ਚਲੋ ਮੈਂ ਲੱਗਦੇ ਹੱਥ ਪੁੱਛ ਲਵਾਂ, ਬਹੁਤ ਵਾਰੀ ਮੈਨੂੰ ਜਿਹੜੀ ਗੱਲ ਇਹ ਮਿਲੀ ਸੁਣਨ ਨੂੰ ਵੀ ਦੀਪ ਨੇ ਉੱਥੇ ਘਰ ਲੈ ਲਿਆ, ਕਹਿੰਦੇ ਵੀ ਉਹ ਘਰ ਇਹੋ ਜਿਹੀ ਜਗ੍ਹਾ ਤੇ ਲੈ ਲਿਆ, ਉਹ ਵਿਕਦਾ ਨਹੀਂ ਸੀ।
ਹੂੰ ਹੂੰ। ਉਹ ਹੁਣ ਵੀ ਨਹੀਂ ਵਿਕਦਾ ਭਰਾਵਾ, ਇਹ ਤਾਂ ਸੱਚੀ ਗੱਲ ਹੈ, ਇਹ 'ਚ ਤਾਂ ਕੋਈ ਨਹੀਂ।
ਇਹ ਸੱਚੀ ਗੱਲ?
ਉਹ ਤਾਂ ਉਹ ਆਪਣਾ ਉਹਦੇ ਨਾਲ ਅਤੇ ਇਸ ਗੱਲ ਦਾ ਕੋਈ ਤਾਲੁਕਾਤ ਨਹੀਂ ਸੀ, ਪਰ ਉਹ 15 ਉਸ ਤੋਂ ਬਾਅਦ ਜਦੋਂ ਉਹਨੂੰ ਉਹ ਅਸੀਂ ਗੱਲ ਪਾਈ, ਉਸ ਤੋਂ ਬਾਅਦ ਉਹ ਘਰ ਵਾਲਾ ਆ ਗਿਆ ਅਤੇ ਰਾਤ ਨੂੰ ਕਿਤੇ ਬੈਠੇ ਸੀ ਸ਼ਾਮ ਨੂੰ, ਐਂ ਕਰਦੇ ਕਰਦੇ ਮੈਂ ਯਾਰ ਲੋਕ ਵੀ ਪਾਉਂਦੇ ਨੇ ਹੈ ਨਾ ਸਾਰੇ।
ਹੂੰ ਹੂੰ।
ਉੱਥੇ ਇੱਕ ਹੈਗਾ Facebook 'ਤੇ ਚੀਜ਼ਾਂ ਨਵੀਆਂ ਪੁਰਾਣੀਆਂ ਲੱਭਣ ਵਾਲੇ ਮਾਰਕੀਟ ਪਲੇਸ, ਇੱਥੇ ਵੀ ਚੱਲਦੀ ਉਹ, ਅਤੇ ਉਹ ਮੈਂ ਵੀ ਪਾਤਾ।
ਹਾਂ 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 ਹਾਂ,
ਮੈਂ ਕਿਹਾ ਯਾਰ ਵੀ ਚੱਲ ਪਾ ਦਿੰਦੇ ਹਾਂ, ਵੀ ਮੈਂ ਤਾਂ ਚੱਲਿਆ ਯਾਰ ਵੇਚ ਕੇ, ਅਤੇ ਉਹ ਖਾਧੀ ਪੀਤੀ 'ਚ ਪੈ ਗਿਆ।
ਠੀਕ ਹੈ।
ਫਿਰ ਮੈਂ ਚੱਲ ਹੁਣ ਪੈ ਗਿਆ ਤਾਂ ਪੈ ਗਿਆ ਸਹੀ ਹੈ ਨਾ।
ਨਹੀਂ, ਉਹ ਤੋਂ ਬਾਅਦ ਨਹੀਂ, ਤੁਸੀਂ ਪਹਿਲਾਂ ਨਹੀਂ ਦੇਖਿਆ ਜਾਂ ਫਿਰ ਕਿਸੇ ਨੇ ਤੁਹਾਨੂੰ ਪੰਜਾਬੀ 'ਚ ਕਹਿ ਦਈਏ ਵੀ ਨਵੇਂ ਗਿਆਂ ਨੂੰ ਫਸਾਤਾ?
ਨਹੀਂ, ਉਹ 'ਚ
ਵੈਸੇ ਹੋਇਆ ਤਾਂ ਇਦਾਂ ਹੀ ਸੀ।
ਹੋਇਆ ਤਾਂ ਇੱਦਾਂ ਹੀ ਆ ਹੈ ਨਾ ਵੀ, ਪਰ ਮੈਂ ਤਾਂ ਮਹਾਰਾਜ ਦੀ ਮਰਜ਼ੀ ਸੀ, ਅਗਲੇ ਦਾ ਕਿਸੇ ਦਾ ਕੋਈ ਕਸੂਰ ਨਹੀਂ ਹੈਗਾ, ਪਰ ਉਹਦੇ 'ਚ ਨਹੀਂ ਪਤਾ ਮੈਨੂੰ।
ਹੂੰ ਹੂੰ
ਮਤਲਬ ਕਿ ਇਹ ਗੱਲ ਜ਼ਰੂਰ ਕਹੂੰਗਾ ਕਿ ਗਾਈਡ ਕਰਨ ਵਾਲਾ ਕੋਈ ਬੰਦਾ ਵਧੀਆ ਨਹੀਂ ਸੀਗਾ ਹੈ ਨਾ ਮਿਲਿਆ।
ਹੂੰ
ਨਹੀਂ ਤਾਂ ਮੈਂ ਜਿਵੇਂ ਉਹ ਜਿਹੜਾ ਏਰੀਆ ਸੀਗਾ ਉਹ ਟਰੱਕਿੰਗ ਲਾਈਨ ਲਈ ਸਾਰਾ ਕੁਛ ਵਧੀਆ ਹੈ ਨਾ, ਅਤੇ ਆਪਣਾ ਪਰ ਮੇਰੇ ਕੰਮ ਦੇ ਲਈ ਨਹੀਂ ਹੈਗਾ ਹੈ ਨਾ।
ਹੂੰ। ਠੀਕ ਹੈ। ਹੂੰ।
ਤੁਸੀਂ ਕੰਮ ਆਪਦਾ ਕੰਮ ਕਰਦੇ ਹੋ, ਕੋਈ ਤੁਸੀਂ ਬੈਠੇ ਹੋ, ਤੁਹਾਡੇ ਕੋਲ 4-5 ਟਰੱਕ ਨੇ, ਫਾਰਮ ਹਾਊਸ ਆ ਉਹ,
ਠੀਕ ਹੈ। ਹੂੰ ਹੂੰ।
ਵਿੰਡਸਰ ਬਹੁਤ ਸੋਹਣਾ ਸ਼ਹਿਰ ਹੈ ਕੈਨੇਡਾ ਦਾ, ਬਟ
ਤੁਸੀਂ ਟਰੱਕ ਖੜ੍ਹਾ ਤੇ ਹੈ ਨਾ, ਉੱਦਾਂ ਬਹੁਤ ਵਧੀਆ ਹੈਗਾ।
ਠੀਕ ਹੈ।
ਅਤੇ ਹਾਂ, ਪਰ
ਪਰ ਬੰਦਾ ਉੱਥੇ ਹੀ ਰਹਿੰਦਾ ਹੋਵੇ ਜ਼ਿਆਦਾ।
ਠੀਕ ਹੈ।
ਮੈਨੂੰ ਇਹ ਜੇ ਹੋਵੇ ਵੀ ਸਾਨੂੰ ਐਂ ਆ ਵੀ ਕਲਾਕਾਰ ਦੀ ਖੁਰਾਕ ਹੈ ਲੋਕ ਹੈ ਨਾ, ਚਾਰ ਮਿਲਣ ਵਾਲੇ ਆ ਗਏ, ਅਸੀਂ ਕੰਮ ਕਰ ਰਹੇ ਹਾਂ, ਕੋਈ ਮਿਊਜ਼ਿਕ ਕਰਨਾ।
ਹੂੰ। ਬਿਲਕੁਲ।
ਹੁਣ ਮੈਨੂੰ ਕੋਈ ਮਿਊਜ਼ਿਕ ਵੀਡੀਓ ਕਰਨਾ ਹੁੰਦਾ, ਕੋਈ ਮਿਊਜ਼ਿਕ ਕਰਨਾ, ਕੋਈ ਸਟੂਡੀਓ 'ਚ ਡਬਿੰਗ ਵੀ ਕਰਨੀ ਹੁੰਦੀ, ਮੈਨੂੰ ਬਰੈਂਪਟਨ ਆਉਣਾ ਪੈਂਦਾ ਸੀ।
ਹੂੰ।